ਕਹਾਣੀ ਇੱਕ ਪਾਕਿਸਤਾਨੀ ਫੈਮਿਲੀ ਦੀ, ਜੋ ਕਿ ਲੰਡਨ ਵਿੱਚ ਰਹਿ ਰਹੇ ਹੁੰਦੇ ਆ। ਸਭ ਕੁਝ ਉਹਨਾਂ ਦੀ ਫੈਮਿਲੀ 'ਚ ਵਧੀਆ ਚੱਲ ਰਿਹਾ ਹੁੰਦਾ ਆ। ਘਰ ਦੇ ਵਿੱਚ ਚਾਰ ਮੈਂਬਰ ਹੁੰਦੇ ਆ, ਜਿਨ੍ਹਾਂ ਦੇ ਵਿੱਚ ਮਾਤਾ ਪਿਤਾ ਤੇ ਉਹਨਾਂ ਦੀਆਂ ਦੋ ਧੀਆਂ ਹੁੰਦੀਆਂ ਆ, ਸੈਮਾ ਖਾਨ ਤੇ ਸਬਾ ਖਾਨ। ਫੈਮਿਲੀ ਛੋਟੀ ਜਿਹੀ ਫੈਮਿਲੀ ਹੁੰਦੀ ਹੈ। ਇਹ ਜੋ ਦੋਨੋਂ ਭੈਣਾਂ ਹੁੰਦੀਆਂ ਆ, ਇੱਕ ਦੂਜੇ ਦੇ ਨਾਲ ਇਹਨਾਂ ਦਾ ਬਹੁਤ ਪਿਆਰ ਹੁੰਦਾ ਆ, ਬਹੁਤ ਮਿਲਣਸਾਰ ਹੁੰਦੀਆਂ ਆ, ਇੱਕ ਦੂਜੀ ਨੂੰ ਬਹੁਤ ਪਿਆਰ ਕਰਦੀਆਂ ਆ, ਬਹੁਤ ਇੱਕ ਦੂਜੀ ਦਾ ਖਿਆਲ ਰੱਖਦੀਆਂ ਆ। ਫਿਰ ਐਵੇਂ ਦਾ ਕੀ ਹੁੰਦਾ ਇਹਨਾਂ ਦੋਨਾਂ ਦੀ ਜ਼ਿੰਦਗੀ 'ਚ ਕਿ ਇੱਕ ਭੈਣ ਦੂਜੀ ਭੈਣ ਦਾ ਕਤਲ ਕਰ ਦਿੰਦੀ ਹੈ। ਕੀ ਸੀ ਇਹ ਪੂਰਾ ਮਾਮਲਾ, ਦੱਸਦੇ ਹਾਂ ਤੁਹਾਨੂੰ ਵਿਸਤਾਰ ਦੇ ਨਾਲ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਰੂਰਤ ਆ। ਤੇ ਵੱਧਦੇ ਹਾਂ ਅੱਜ ਦੀ ਕਹਾਣੀ ਵੱਲ। ਇੱਕ ਕਪਲ ਹੁੰਦਾ ਆ ਪਾਕਿਸਤਾਨੀ, ਜੋ ਕਿ ਕਾਫੀ ਸਮਾਂ ਪਹਿਲਾਂ ਹੀ ਇੰਗਲੈਂਡ ਵਿੱਚ ਆ ਕੇ ਰਹਿ ਰਹੇ ਹੁੰਦੇ ਆ। ਉਹਨਾਂ ਦੇ ਘਰ ਦੋ ਬੇਟੀਆਂ ਹੁੰਦੀਆਂ ਆ। ਵੱਡੀ ਬੇਟੀ ਦਾ ਨਾਮ ਹੁੰਦਾ ਆ ਸੈਮਾ ਖਾਨ ਤੇ ਛੋਟੀ ਬੇਟੀ ਦਾ ਨਾਮ ਹੁੰਦਾ ਆ ਸਬਾ ਖਾਨ। ਹੁਣ ਹੌਲੀ ਹੌਲੀ ਸਮਾਂ ਬੀਤ ਰਿਹਾ ਹੁੰਦਾ ਆ ਤੇ ਜਿਹੜੀ ਸੈਮਾ ਖਾਨ ਵੱਡੀ ਬੇਟੀ ਹੁੰਦੀ ਆ, ਉਹ ਵਿਆਹ ਦੇ ਲਾਇਕ ਦੀ ਹੋ ਜਾਂਦੀ ਹੈ। ਤਾਂ ਹੁਣ ਇਹ ਉਹਦਾ ਰਿਸ਼ਤਾ ਲੱਭਣਾ ਸ਼ੁਰੂ ਕਰਦੇ ਆ ਮਾਤਾ ਪਿਤਾ। ਹੁਣ ਉਹਦਾ ਰਿਸ਼ਤਾ ਲੱਭਦੇ ਆ ਤੇ ਦੋ ਹਜ਼ਾਰ ਨੌ ਦੇ ਵਿੱਚ ਉਹਦਾ ਵਿਆਹ ਕਰ ਦਿੰਦੇ ਆ। ਰਹਿਮਾਨ ਨਾਮ ਦੇ ਮੁੰਡੇ ਦੇ ਨਾਲ ਉਹਦਾ ਸੈਮਾ ਖਾਨ ਦਾ ਵਿਆਹ ਹੋ ਜਾਂਦਾ ਆ। ਤਾਂ ਹੁਣ ਇਹ ਜਿਹੜਾ ਰਹਿਮਾਨ ਹੁੰਦਾ ਆ, ਇਹ ਘਰ ਜਵਾਈ ਬਣ ਜਾਂਦਾ ਆ, ਇਹਨਾਂ ਦੇ ਘਰ 'ਚ ਹੀ ਰਹਿਣਾ ਉਹ ਸ਼ੁਰੂ ਕਰ ਦਿੰਦਾ ਆ। ਤਾਂ ਹੁਣ ਸਭ ਕੁਝ ਵਧੀਆ ਚੱਲ ਰਿਹਾ ਹੁੰਦਾ ਆ, ਕੋਈ ਦਿੱਕਤ ਨਹੀਂ ਹੁੰਦੀ ਇਹਨਾਂ ਨੂੰ, ਇੱਕ ਘਰ ਦੇ ਵਿੱਚ ਮਿਲ ਜੁਲ ਕੇ ਰਹਿ ਰਹੇ ਹੁੰਦੇ ਆ। ਤਾਂ ਹੁਣ ਕੀ ਹੁੰਦਾ, ਜਿਹੜਾ ਰਹਿਮਾਨ ਹੁੰਦਾ ਹੈ ਉਹ ਟੈਕਸੀ ਚਲਾਉਣੀ ਸ਼ੁਰੂ ਕਰ ਦਿੰਦਾ ਆ ਤੇ ਜਿਹੜੀ ਸੈਮਾ ਹੁੰਦੀ ਹੈ ਉਹ ਬਜ਼ੁਰਗਾਂ ਦੀ ਟੇਕ ਕੇਅਰ ਦਾ ਕੰਮ ਉਹਨੂੰ ਮਿਲ ਜਾਂਦਾ ਆ, ਯਾਨੀ ਕਿ ਵਰਿੱਧ ਆਸ਼ਰਮ 'ਚ ਬਜ਼ੁਰਗਾਂ ਨੂੰ ਸੰਭਾਲਣ ਦਾ ਕੰਮ ਉਹਨੂੰ ਮਿਲ ਜਾਂਦਾ ਆ। ਤੇ ਹੁਣ ਕੀ ਹੁੰਦਾ ਆ, ਸਮਾਂ ਆਉਂਦਾ ਆ ਫਰਵਰੀ ਦੋ ਹਜ਼ਾਰ ਸੋਲਾਂ ਦਾ। ਇਹ ਜਿਹੜੀ ਵੱਡੀ ਭੈਣ ਹੁੰਦੀ ਹੈ ਸੈਮਾ ਖਾਨ, ਇਹ ਆਪਣੀ ਫੈਮਿਲੀ ਨੂੰ ਕਹਿੰਦੀ ਹੈ, ਆਪਣੇ ਮਾਤਾ ਪਿਤਾ ਨੂੰ ਕਹਿੰਦੀ ਹੈ ਤੇ ਇਹਦੀ ਭੈਣ ਵੀ ਉੱਥੇ ਹੀ ਹੁੰਦੀ ਹੈ, ਉਹਨਾਂ ਨੂੰ ਕਹਿੰਦੀ ਹੈ ਕਿ ਅਸੀਂ ਨਾ ਅਲੱਗ ਸ਼ਿਫਟ ਹੋ ਜਾਂਦੇ ਹਾਂ। ਹੁਣ ਇਸ ਘਰ 'ਚ ਨਾ ਦਿੱਕਤ ਆਉਂਦੀ ਹੈ, ਕਿਉਂਕਿ ਕਿਸੇ ਨੇ ਵਾਸ਼ਰੂਮ ਵੀ ਯੂਜ਼ ਕਰਨਾ ਹੁੰਦਾ ਆ ਤਾਂ ਦੂਜੇ ਨੂੰ ਵੇਟ ਕਰਨਾ ਪੈਂਦਾ ਆ, ਕਿਉਂਕਿ ਘਰ ਦੇ ਵਿੱਚ ਇੱਕ ਹੀ ਵਾਸ਼ਰੂਮ ਸੀਗਾ। ਤਾਂ ਹੁਣ ਉਹ ਕਹਿੰਦੇ ਹੈ ਕਿ ਅਸੀਂ ਅਲੱਗ ਸ਼ਿਫਟ ਹੋ ਜਾਂਦੇ ਹਾਂ। ਤਾਂ ਹੁਣ ਉਹ ਸਾਰੇ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ ਕਿ ਠੀਕ ਆ, ਹੁਣ ਤੁਹਾਡੇ ਵੀ ਚਾਰ ਬੱਚੇ ਆ ਤਾਂ ਕੋਈ ਚੱਕਰ ਨਹੀਂ, ਤੁਸੀਂ ਹੋ ਜਾਓ, ਮਾਤਾ ਪਿਤਾ ਕਹਿੰਦੇ ਆ। ਤੇ ਹੁਣ ਕੀ ਹੁੰਦਾ ਹੈ, ਉਹਨਾਂ ਨੇ ਪੱਚੀ ਮਈ ਦੋ ਹਜ਼ਾਰ ਸੋਲਾਂ ਨੂੰ ਹੈ ਜਿਹੜਾ ਉਹ ਸ਼ਿਫਟ ਕਰਨਾ ਹੁੰਦਾ ਆ। ਤੇ ਹੁਣ ਦਿਨ ਆਉਂਦਾ ਆ ਤੇਈ ਮਈ ਦੋ ਹਜ਼ਾਰ ਸੋਲਾਂ ਦਾ। ਹੁਣ ਇਸ ਦਿਨ ਕੀ ਹੁੰਦਾ ਆ, ਗੁਆਂਢ 'ਚ ਕਿਸੇ ਦੀ ਡੈਥ ਹੋ ਜਾਂਦੀ ਹੈ ਤੇ ਜਿਹੜੇ ਇਹਦੇ ਮਾਤਾ ਪਿਤਾ ਹੁੰਦੇ ਆ ਤੇ ਨਾਲ ਇਹਦੀ ਵੱਡੀ ਭੈਣ ਸੈਮਾ ਖਾਨ ਦਾ ਘਰ ਵਾਲਾ ਹੁੰਦਾ ਆ, ਉਹ ਗੁਆਂਢੀਆਂ ਦੇ ਘਰ ਲਈ ਚਲੇ ਜਾਂਦੇ ਆ ਬੈਠਣ ਦੇ ਲਈ ਉਹਨਾਂ ਦੇ ਘਰ।
ਤੇ ਇੱਧਰ ਦੂਜੇ ਪਾਸੇ ਘਰ 'ਚ ਸੈਮਾ ਖਾਨ ਤੇ ਸਬਾ ਖਾਨ ਹੁੰਦੀਆਂ ਆ ਦੋਵੇਂ ਭੈਣਾਂ ਤੇ ਉਹਨਾਂ ਦੇ ਚਾਰ ਬੱਚੇ। ਹੁਣ ਜਿਹੜੀ ਸੈਮਾ ਖਾਨ ਹੁੰਦੀ ਆ ਵੱਡੀ ਭੈਣ, ਉਹਨੇ ਜੌਬ 'ਤੇ ਜਾਣਾ ਹੁੰਦਾ ਆ ਤੇ ਉਹ ਕਹਿ ਕੇ ਜਾਂਦੀ ਹੈ ਕਿ ਮੇਰੇ ਚਾਰ ਬੱਚਿਆਂ ਦਾ ਤੂੰ ਖਿਆਲ ਰੱਖੀ, ਹੁਣ ਇਹਨਾਂ ਨੂੰ ਖਾਣਾ ਖੂਣਾ ਖਵਾ ਕੇ ਤੇ ਇਹਨਾਂ ਨੂੰ ਤੂੰ ਹੀ ਸਵਾਣਾ ਆ ਤੇ ਹੁਣ ਮੈਂ ਕੰਮ 'ਤੇ ਜਾ ਰਹੀ ਹਾਂ। ਤਾਂ ਹੁਣ ਜਿਹੜੀ ਛੋਟੀ ਭੈਣ ਸੀਗੀ ਉਹ ਕਹਿੰਦੀ ਕਿ ਠੀਕ ਆ, ਕੋਈ ਨਹੀਂ, ਮੈਂ ਸੰਭਾਲ ਲਾਂਗੀ, ਤੂੰ ਆਰਾਮ ਨਾਲ ਕੰਮ 'ਤੇ ਜਾ। ਹੁਣ ਜਦੋਂ ਕੰਮ 'ਤੇ ਜਾਂਦੀ ਹੈ ਤਾਂ ਥੋੜ੍ਹਾ ਸਮਾਂ ਹੀ ਨਿਕਲਦਾ ਆ, ਜਿਹੜੀ ਛੋਟੀ ਭੈਣ ਹੁੰਦੀ ਆ ਸਬਾ ਖਾਨ, ਉਹ ਆਪਣੀ ਭੈਣ ਨੂੰ ਲਗਾਤਾਰ ਮੈਸੇਜ ਕਰੇ ਜਾ ਰਹੀ ਸੀ ਕਰੇ ਜਾ ਰਹੀ ਸੀ ਕਿ ਤੇਰੀ ਜਿਹੜੀ ਛੋਟੀ ਬੇਟੀ ਹੈ, ਕਿਉਂਕਿ ਜਿਹੜੀ ਛੋਟੀ ਬੇਟੀ ਹੁੰਦੀ ਹੈ ਉਹਦੀ ਉਮਰ ਹੁੰਦੀ ਹੈ ਸਿਰਫ ਇੱਕ ਸਾਲ, ਤਾਂ ਉਹ ਉਹਨੂੰ ਕਹਿੰਦੀ ਹੈ ਕਿ ਤੇਰੀ ਛੋਟੀ ਬੇਟੀ ਹੈ, ਤੈਨੂੰ ਬਹੁਤ ਯਾਦ ਕਰ ਰਹੀ ਹੈ, ਰੋਏ ਜਾ ਰਹੀ ਹੈ, ਉਹ ਸੋ ਨਹੀਂ ਰਹੀ, ਤਾਂ ਤੂੰ ਇੱਕ ਕੰਮ ਕਰ, ਥੋੜ੍ਹੀ ਦੇਰ ਲਈ ਤੂੰ ਘਰ ਆ ਜਾ ਤੇ ਤੂੰ ਉਸ ਤੋਂ ਬਾਅਦ ਵਾਪਸ ਫਿਰ ਤੋਂ ਚਲੀ ਜਾਈਂ। ਹੁਣ ਜਿਹੜੀ ਸੈਮਾ ਖਾਨ ਹੁੰਦੀ ਹੈ ਉਹ ਮੰਨ ਜਾਂਦੀ ਹੈ, ਕਹਿੰਦੀ ਕਿ ਠੀਕ ਹੈ, ਮੈਂ ਥੋੜ੍ਹੀ ਦੇਰ 'ਚ ਨਾ ਘਰ ਵਾਪਸ ਆ ਰਹੀ ਹਾਂ। ਤੇ ਹੁਣ ਜਦੋਂ ਵੱਡੀ ਭੈਣ ਘਰ ਆ ਜਾਂਦੀ ਹੈ ਤੇ ਥੋੜ੍ਹਾ ਸਮਾਂ ਬਾਅਦ ਹੀ ਕੁਝ ਐਵੇਂ ਦਾ ਹਾਦਸਾ ਵਾਪਰਦਾ ਆ ਕਿ ਸਾਰੇ ਹੈਰਾਨ ਹੋ ਜਾਂਦੇ ਆ ਕਿ ਇਹ ਸਭ ਹੋ ਕਿਵੇਂ ਗਿਆ। ਤਾਂ ਹੁਣ ਕੀ ਹੁੰਦਾ ਆ, ਥੋੜ੍ਹੀ ਦੇਰ ਬਾਅਦ ਹੀ ਜਦੋਂ ਉਹ ਘਰ ਵਾਪਸ ਆਉਂਦੀ ਹੈ ਤਾਂ ਛੋਟੀ ਭੈਣ ਨੌਂ ਇੱਕ ਇੱਕ 'ਤੇ ਕਾਲ ਕਰਦੀ ਹੈ ਤੇ ਪੁਲਿਸ ਨੂੰ ਬੁਲਾਉਂਦੀ ਹੈ। ਹੁਣ ਜਦੋਂ ਪੁਲਿਸ ਹੈ ਜਿਹੜੀ ਉੱਥੇ ਪਹੁੰਚਦੀ ਹੈ ਤਾਂ ਉਹ ਛੋਟੀ ਭੈਣ ਨੂੰ ਪੁੱਛਦੀ ਹੈ ਕੀ ਹੋਇਆ ਆ। ਉਹ ਦੱਸਦੀ ਹੈ ਕਿ ਮੇਰੀ ਭੈਣ ਦਾ ਕਤਲ ਹੋ ਗਿਆ ਆ। ਹੁਣ ਪੁਲਿਸ ਉਹਨੂੰ ਪੁੱਛਦੀ ਹੈ ਕਿ ਇਹ ਸਭ ਕੁਝ ਹੋਇਆ ਕਿਵੇਂ? ਉਹ ਕਹਿੰਦੀ ਕਿ ਮੇਰੀ ਵੱਡੀ ਭੈਣ ਨੂੰ ਮੈਂ ਕੰਮ ਤੋਂ ਬੁਲਾਇਆ ਕਿ ਤੇਰੀ ਬੇਟੀ ਹੈ ਜਿਹੜੀ ਉਹ ਸੋ ਨਹੀਂ ਰਹੀ ਤੇ ਤੂੰ ਥੋੜ੍ਹੀ ਦੇਰ ਲਈ ਘਰ ਵਾਪਸ ਆ ਜਾ ਤੇ ਉਸ ਤੋਂ ਬਾਅਦ ਤੂੰ ਕੰਮ 'ਤੇ ਚਲੀ ਜਾਈਂ। ਕਹਿੰਦੀ ਮੇਰੀ ਭੈਣ ਘਰ ਵਾਪਸ ਆਈ ਤੇ ਮੈਨੂੰ ਕਹਿੰਦੀ ਕਿ ਕੋਈ ਨਾ, ਤੂੰ ਨਹਾ ਲੈ, ਫਰੈਸ਼ ਹੋ ਜਾ ਤੇ ਮੈਂ ਬੱਚਿਆਂ ਨੂੰ ਵੇਖ ਲਵਾਂਗੀ, ਮੈਂ ਬੱਚਿਆਂ ਨੂੰ ਸਵਾ ਦਿੰਦੀ ਹਾਂ। ਤਾਂ ਹੁਣ ਉਹ ਕਹਿੰਦੀ ਕਿ ਮੈਂ ਜਿੱਦਾਂ ਹੀ ਨਹਾਉਣ ਲਈ ਚਲੀ ਜਾਂਦੀ ਹਾਂ ਤਾਂ ਮੈਨੂੰ ਬਾਹਰੋਂ ਇਹ ਜਿਹੜੀਆਂ ਉੱਚੀ ਉੱਚੀ ਆਵਾਜ਼ਾਂ ਆਉਣੀਆਂ ਸ਼ੁਰੂ ਹੁੰਦੀਆਂ ਤੇ ਮੈਂ ਕਾਹਲੀ ਕਾਹਲੀ ਨਾਲ ਕੱਪੜੇ ਪਾ ਕੇ ਥੱਲੇ ਆਉਂਦੀ ਹਾਂ ਤੇ ਜਦੋਂ ਥੱਲੇ ਮੈਂ ਆਈ ਤਾਂ ਮੈਂ ਵੇਖਿਆ ਕਿ ਮੇਰੀ ਭੈਣ ਲਹੂ ਲੁਹਾਨ ਪਈ ਹੋਈ ਹੈ ਫਰਸ਼ 'ਤੇ ਤੇ ਕਹਿੰਦੀ ਕਿ ਮੈਨੂੰ ਕੁਝ ਨਹੀਂ ਸੀ ਸਮਝ ਆ ਰਿਹਾ ਕਿ ਮੈਂ ਕੀ ਕਰਾਂ। ਮੈਂ ਆਪਣੇ ਪਿਤਾ ਨੂੰ ਕਾਲ ਕੀਤੀ ਪਹਿਲਾਂ ਤੇ ਫਿਰ ਮੈਂ ਤੁਹਾਨੂੰ ਕਾਲ ਕੀਤੀ। ਤਾਂ ਹੁਣ ਸਾਰੇ ਹੈਰਾਨ ਸੀ ਕਿ ਇਹ ਸਭ ਕੁਝ ਹੋ ਕਿਵੇਂ ਗਿਆ। ਤਾਂ ਹੁਣ ਕੀ ਹੁੰਦਾ ਹੈ, ਉੱਥੇ ਜਿਹੜੇ ਜਿੰਨੇ ਵੀ ਸੀਗੇ ਉਹਨਾਂ ਦਾ ਸਮਾਨ ਇੱਧਰ ਉੱਧਰ ਖਿਲਰਿਆ ਹੁੰਦਾ ਆ ਤੇ ਜਿਹੜਾ ਉਹਨਾਂ ਦੇ ਘਰ ਦਾ ਪਿਛਲਾ ਦਰਵਾਜ਼ਾ ਹੁੰਦਾ ਉਹਦਾ ਸ਼ੀਸ਼ਾ ਵੀ ਟੁੱਟਿਆ ਹੁੰਦਾ ਆ, ਜਿੱਥੋਂ ਲੱਗ ਰਿਹਾ ਸੀਗਾ ਕਿ ਕੋਈ ਚੋਰੀ ਕਰਨ ਦੇ ਲਈ ਇਸ ਘਰ 'ਚ ਆਇਆ ਆ। ਹੁਣ ਇਸ ਤੋਂ ਬਾਅਦ ਕੀ ਹੁੰਦਾ, ਜਿਹੜੀ ਡੈੱਡ ਬੋਡੀ ਹੁੰਦੀ ਹੈ ਉਹਨੂੰ ਪੋਸਟਮਾਰਟਮ ਲਈ ਲੈ ਕੇ ਜਾਇਆ ਜਾਂਦਾ ਆ ਤੇ ਜਦੋਂ ਪੋਸਟਮਾਰਟਮ ਉਹਦਾ ਹੁੰਦਾ ਆ ਤੇ ਪਤਾ ਚੱਲਦਾ ਆ ਕਿ ਇਹਨੂੰ ਬੜੇ ਹੀ ਬੇਰਹਿਮੀ ਦੇ ਨਾਲ ਮਾਰਿਆ ਗਿਆ ਆ। ਉਹਦੇ ਜਿਹੜਾ ਸਰੀਰ 'ਤੇ ਪੈਂਹਠ ਵਾਰੀ ਚਾਕੂ ਨਾਲ ਵਾਰ ਕੀਤਾ ਗਿਆ ਸੀ ਔਰ ਸਭ ਤੋਂ ਜ਼ਿਆਦਾ ਜਿਹੜਾ ਉਹਦਾ ਸਰੀਰ ਦਾ ਹਿੱਸਾ ਟਾਰਗੇਟ ਕੀਤਾ ਗਿਆ ਸੀ ਉਹ ਸੀ ਉਹਦਾ ਫੇਸ, ਜਿਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਚਾਕੂਆਂ ਦੇ ਨਾਲ ਹੈ ਜਿਹੜਾ ਉਹ ਲਹੂ ਲੁਹਾਨ ਕੀਤਾ ਹੋਇਆ ਸੀ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਪੁਲਿਸ ਹੈ ਜਿਹੜੀ ਉਹ ਘਰ ਫਿਰ ਇੱਕ ਦਿਨ ਆਉਂਦੀ ਹੈ ਤੇ ਉਹਦੀ ਜਿਹੜੀ ਛੋਟੀ ਭੈਣ ਆ, ਕਿਉਂਕਿ ਉਸ ਦਿਨ ਤਾਂ ਉਹ ਸਦਮੇ ਵਿੱਚ ਸੀ, ਤਾਂ ਦੁਬਾਰਾ ਤੋਂ ਪੁਲਿਸ ਹੈ ਜਿਹੜੀ ਉਹ ਤੋਂ ਪੁੱਛਤਾਛ ਕਰਦੀ ਹੈ ਤਾਂ ਉਹ ਸੇਮ ਹੈ ਉਹੀ ਸਭ ਕੁਝ ਦੱਸਦੀ ਹੈ ਜੋ ਉਹਨੇ ਪਹਿਲਾਂ ਦੱਸਿਆ ਸੀਗਾ। ਤਾਂ ਹੁਣ ਕੀ ਕਰਦੇ ਆ, ਜਿਹੜੀ ਇਹਦੀ ਭੈਣ ਸੀਗੀ ਵੱਡੀ ਜਿਹਦੀ ਡੈਥ ਹੋਈ ਸੀ, ਉਹਦੀ ਜਿਹੜੀ ਸਭ ਤੋਂ ਵੱਡੀ ਬੇਟੀ ਹੁੰਦੀ ਹੈ, ਪੁਲਿਸ ਉਹਦੇ ਤੋਂ ਵੀ ਪੁੱਛਤਾਛ ਕਰਦੀ ਹੈ, ਉਸ ਤੋਂ ਵੀ ਪੁੱਛਦੀ ਹੈ ਕਿ ਤੂੰ ਕੁਝ ਵੇਖਿਆ? ਤਾਂ ਉਹ ਦੱਸਦੀ ਹੈ ਕਿ ਜਦੋਂ ਇਹ ਸਭ ਕੁਝ ਹੋਇਆ, ਸ਼ੋਰ ਆਇਆ ਸੀ, ਮੈਨੂੰ ਵੀ ਉੱਚੀ ਉੱਚੀ ਆਵਾਜ਼ਾਂ ਆਈਆਂ, ਤਾਂ ਮੈਂ ਬਾਹਰ ਆਣ ਕੇ ਜਦੋਂ ਵੇਖਿਆ ਤਾਂ ਮੈਂ ਆਪਣੀ ਮਾਸੀ ਨੂੰ ਪੁੱਛਿਆ, ਕਿਉਂਕਿ ਮਾਸੀ ਹੀ ਮੇਰੇ ਸਾਹਮਣੇ ਸੀਗੇ, ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ ਹੈ, ਤਾਂ ਉਹ ਕਹਿ ਰਹੇ ਸੀਗੇ ਕਿ ਕੁਝ ਨਹੀਂ, ਇੱਥੇ ਚੂਹਾ ਆ ਗਿਆ ਸੀ ਤਾਂ ਮੈਂ ਉਹਨੂੰ ਮਾਰ ਰਹੀ ਹਾਂ। ਕਹਿੰਦੀ ਕਿ ਮੈਨੂੰ ਉਹਨਾਂ ਨੇ ਇੱਦਾਂ ਕਿਹਾ। ਤਾਂ ਹੁਣ ਪੁਲਿਸ ਵਾਲਿਆਂ ਨੂੰ ਇਹ ਜਿਹੜਾ ਉਹਦੇ 'ਤੇ ਸ਼ੱਕ ਜਾਂਦਾ ਆ ਛੋਟੀ ਭੈਣ 'ਤੇ। ਤਾਂ ਫਿਰ ਹੁਣ ਛੋਟੀ ਭੈਣ ਇੱਥੇ ਕੀ ਦੱਸਦੀ ਹੈ? ਉਹ ਕਹਿੰਦੀ ਹੈ ਕਿ ਮੇਰੀ ਭੈਣ ਦਾ ਕਿਸੇ ਦੇ ਨਾਲ ਅਫੇਅਰ ਸੀ। ਤੇ ਹੁਣ ਜਦੋਂ ਇਹ ਗੱਲ ਮੀਡੀਆ 'ਚ ਜਾਂਦੀ ਹੈ ਤਾਂ ਹੁਣ ਇਹਨਾਂ ਦੇ ਪਰਿਵਾਰ ਦੀ ਬਹੁਤ ਥੂ ਥੂ ਹੁੰਦੀ ਹੈ ਕਿ ਇਹ ਕਿਸੇ ਦੇ ਨਾਲ ਬਾਹਰ ਨਜਾਇਜ਼ ਰਿਸ਼ਤਾ ਹੋਣਾ ਆ ਤੇ ਉਸ ਮੁੰਡੇ ਨੇ ਹੀ ਇਹਨੂੰ ਮਾਰਤਾ ਹੋਣਾ ਆ। ਤਾਂ ਹੁਣ ਇਹ ਜਿਹੜੀ ਸਾਰੀ ਗੱਲ ਹੁੰਦੀ ਹੈ, ਇਸ ਤੋਂ ਬਾਅਦ ਇਹਦੀ ਜਿਹੜੀ ਵੱਡੀ ਭੈਣ ਜਿਹਦਾ ਕਤਲ ਹੋਇਆ ਹੁੰਦਾ ਆ, ਉਹਦਾ ਫੋਨ ਕਾਲਸ ਵੇਖੀਆਂ ਜਾਂਦੀਆਂ, ਈਮੇਲਸ ਵੇਖੇ ਜਾਂਦੇ ਆ, ਉਹਦਾ ਸੋਸ਼ਲ ਜੋ ਵੀ ਉਹ ਕਿਸੇ ਦੇ ਨਾਲ ਵੀ ਲਿੰਕ ਵਿੱਚ ਸੀਗੇ, ਸਾਰਾ ਕੁਛ ਸਾਰਾ ਕੁਛ ਚੈੱਕ ਕੀਤਾ ਜਾਂਦਾ ਆ, ਪਰ ਪੁਲਿਸ ਨੂੰ ਕਿਤੇ ਵੀ ਕੁਝ ਨਹੀਂ ਮਿਲਦਾ। ਤਾਂ ਹੁਣ ਉਹਨਾਂ ਦਾ ਜਿਹੜਾ ਸ਼ੱਕ ਸੀਗਾ ਉਹ ਉਹਨਾਂ ਦੀ ਛੋਟੀ ਭੈਣ 'ਤੇ ਹੀ ਜਾ ਰਿਹਾ ਹੁੰਦਾ ਆ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ? ਪੱਚੀ ਮਈ ਦੋ ਹਜ਼ਾਰ ਸੋਲਾਂ ਨੂੰ ਇਹ ਜਿਹੜੀ ਇਹਨਾਂ ਦੀ ਛੋਟੀ ਭੈਣ ਹੁੰਦੀ ਹੈ, ਇਹ ਕੰਮ 'ਤੇ ਚਲੀ ਜਾਂਦੀ ਹੈ। ਤਾਂ ਹੁਣ ਪੁਲਿਸ ਵਾਲੇ ਵੇਖ ਕੇ ਹੈਰਾਨ ਹੁੰਦੇ ਹੈ ਕਿ ਹਾਲੇ ਦੋ ਦਿਨ ਹੋਏ ਆ ਇਹਦੀ ਭੈਣ ਦੀ ਡੈਥ ਹੋਈ ਨੂੰ ਤੇ ਇਹ ਕੰਮ 'ਤੇ ਜਾ ਰਹੀ ਹੈ। ਤਾਂ ਕਿਉਂਕਿ ਉਹਨਾਂ ਨੂੰ ਵੈਸੇ ਵੀ ਕੁਝ ਨਾ ਕੁਝ ਸ਼ੱਕ ਸੀਗਾ ਪਹਿਲਾਂ ਤੋਂ ਹੀ। ਹੁਣ ਜਦੋਂ ਉਹ ਕੰਮ 'ਤੇ ਜਾਂਦੀ ਹੈ ਤਾਂ ਪਿੱਛੋਂ ਪੁਲਿਸ ਹੈ ਜਿਹੜੀ ਉਹ ਚੋਰੀ ਇਹਦੇ ਤੋਂ ਚੋਰੀ ਹੈ ਜੋ ਉਹ ਘਰ ਆਉਂਦੀ ਹੈ ਤੇ ਘਰ 'ਚ ਆਣ ਕੇ ਉਹ ਤਲਾਸ਼ੀ ਲੈਂਦੀ ਹੈ ਇਹਦੇ ਬੈੱਡਰੂਮ ਦੀ। ਤਾਂ ਜਿਸ ਵੇਲੇ ਬੈੱਡਰੂਮ ਦੀ ਤਲਾਸ਼ੀ ਲਈ ਜਾਂਦੀ ਹੈ ਤੇ ਪੁਲਿਸ ਵਾਲਿਆਂ ਨੂੰ ਇਹਦੇ ਬੈੱਡ ਦੇ ਥੱਲਿਓਂ ਕਾਲੇ ਰੰਗ ਦਾ ਲਿਫਾਫਾ ਮਿਲਦਾ ਹੈ, ਜਿਹਦੇ ਵਿੱਚ ਕਾਲੇ ਕੱਪੜੇ ਹੁੰਦੇ ਆ, ਕਾਲੇ ਗਲਵਸ ਹੁੰਦੇ ਆ ਤੇ ਇੱਕ ਚਾਕੂ ਉਹਨਾਂ ਨੂੰ ਮਿਲਦਾ ਆ ਤੇ ਨਾਲ ਇੱਕ ਬੈਗ ਮਿਲਦਾ ਜਿਹਦੇ ਉੱਤੇ ਟੈਸਕੋ ਲਿਖਿਆ ਹੁੰਦਾ ਆ। ਹੁਣ ਇਹ ਇੱਕ ਗਰੋਸਰੀ ਸਟੋਰ ਜਿੱਦਾਂ ਹੁੰਦੇ ਆ, ਹਰ ਇੱਕ ਕੰਟਰੀਆਂ 'ਚ ਅਲੱਗ-ਅਲੱਗ ਹੁੰਦੇ ਆ। ਹੁਣ ਇੱਥੇ ਇੰਗਲੈਂਡ ਦੇ ਵਿੱਚ ਟੈਸਕੋ ਨਾਮ ਦਾ ਸੀਗਾ। ਤਾਂ ਹੁਣ ਇਹ ਉੱਥੋਂ ਦੇ ਜਾ ਕੇ ਸੀ ਸੀ ਟੀ ਵੀ ਕੈਮਰੇ ਚੈੱਕ ਕਰਦੇ ਆ ਟੈਸਕੋ ਦੇ। ਤਾਂ ਹੁਣ ਉੱਥੇ ਕੀ ਮਿਲਦਾ ਆ? ਦਸ ਦਿਨ ਪਹਿਲਾਂ ਦੀਆਂ ਫੁਟੇਜ ਮਿਲਦੀਆਂ, ਜਿਹਦੇ ਵਿੱਚ ਇਹਦੀ ਜਿਹੜੀ ਛੋਟੀ ਭੈਣ ਹੁੰਦੀ ਹੈ ਸਬਾ, ਸਬਾ ਖਾਨ, ਇਹ ਉੱਥੇ ਚਾਕੂ ਖਰੀਦ ਰਹੀ ਹੁੰਦੀ ਹੈ। ਤਾਂ ਹੁਣ ਪੁਲਿਸ ਵਾਲੇ ਸੀਗੇ ਜਿਹੜੇ ਉਹ ਜਦੋਂ ਚਾਕੂ ਵੇਖਦੇ ਆ, ਉਹਦੇ ਉੱਪਰ ਚਾਕੂ ਦੇ ਉੱਪਰ ਉਂਗਲੀਆਂ ਦੇ ਨਿਸ਼ਾਨ ਇਹਦੇ ਸੀਗੇ ਤੇ ਜਿਹੜਾ ਉੱਪਰ ਖੂਨ ਲੱਗਿਆ ਹੁੰਦਾ ਆ ਉਹ ਖੂਨ ਇਹਦੀ ਵੱਡੀ ਭੈਣ ਦਾ ਹੀ ਹੁੰਦਾ ਆ। ਹੁਣ ਇੱਥੋਂ ਕਨਫਰਮ ਹੋ ਜਾਂਦਾ ਆ ਕਿ ਛੋਟੀ ਭੈਣ ਨੇ ਹੀ ਵੱਡੀ ਭੈਣ ਦਾ ਕਤਲ ਕੀਤਾ ਆ। ਪਰ ਕਤਲ ਕੀਤਾ ਤੇ ਕੀਤਾ ਕਿਉਂ? ਹੁਣ ਪੁਲਿਸ ਵਾਲੇ ਆ ਜਿਹੜੇ ਇਹਨੂੰ ਇਕੱਤੀ ਮਈ ਦੋ ਹਜ਼ਾਰ ਸੋਲਾਂ ਨੂੰ ਅਰੈਸਟ ਕਰ ਲੈਂਦੇ ਆ। ਅਰੈਸਟ ਕਰਕੇ ਤੋਂ ਜਦੋਂ ਪੁੱਛਤਾਛ ਕਰਦੇ ਆ ਤਾਂ ਫਿਰ ਜੋ ਸੱਚ ਨਿਕਲ ਕੇ ਸਾਹਮਣੇ ਆਉਂਦਾ ਉਹ ਸਾਰਿਆਂ ਨੂੰ ਹੈਰਾਨ ਕਰ ਦਿੰਦਾ ਆ।
ਕੀ ਇੱਦਾਂ ਵੀ ਹੋ ਸਕਦਾ ਆ? ਹੁਣ ਉੱਥੋਂ ਕੀ ਨਿਕਲਦਾ ਆ? ਹੁਣ ਇਹਦੇ ਫੋਨ ਕਾਲਸ ਵੀ ਇਹ ਆਪਣੇ ਆਪ ਤਾਂ ਕੁਝ ਨਹੀਂ ਸੀ ਪਹਿਲਾਂ ਮੰਨ ਰਹੀ, ਤਾਂ ਹੁਣ ਇਹਦੇ ਫੋਨ ਕਾਲਸ ਵੀ ਜਦੋਂ ਚੈੱਕ ਕੀਤੇ ਜਾਂਦੇ ਆ, ਸਾਰੇ ਪ੍ਰੂਫ ਇਹਦੇ ਸਾਹਮਣੇ ਰੱਖੇ ਜਾਂਦੇ ਆ, ਤਾਂ ਫਿਰ ਇਹਨੂੰ ਮੰਨਣਾ ਪੈਂਦਾ ਆ। ਹੁਣ ਇਹ ਦੱਸਦੀ ਹੈ ਕਿ ਇਹਦੇ ਆਪਣੇ ਜੀਜੇ ਦੇ ਨਾਲ ਨਜਾਇਜ਼ ਰਿਸ਼ਤੇ ਹੁੰਦੇ ਆ, ਔਰ ਇਹ ਹੁਣ ਤੋਂ ਨਹੀਂ, ਕਈਆਂ ਸਾਲਾਂ ਤੋਂ, ਜਦੋਂ ਉਹਨਾਂ ਦੇ ਘਰ 'ਚ ਪਹਿਲੇ ਬੱਚੇ ਦਾ ਜਨਮ ਹੁੰਦਾ ਆ ਉਦੋਂ ਤੋਂ ਲੈ ਕੇ ਹੁਣ ਤੱਕ ਚੱਲ ਰਹੇ ਹੁੰਦੇ ਆ। ਤੇ ਹੁਣ ਕੀ ਸੀਗਾ, ਜਿਹੜੀ ਇਹਦੀ ਭੈਣ ਹੁੰਦੀ ਹੈ, ਉਹਦੇ ਘਰ ਜਦੋਂ ਬੱਚਾ ਹੋ ਜਾਂਦਾ, ਆਪਣੇ ਬੱਚੇ 'ਚ ਬਿਜ਼ੀ ਹੋ ਜਾਂਦੀ ਹੈ, ਤਾਂ ਹੁਣ ਇਹਦੀਆਂ ਆਪਣੇ ਜੀਜੇ ਦੇ ਨਾਲ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਆ। ਤਾਂ ਹੁਣ ਕੀ ਹੁੰਦਾ ਹੈ, ਆਪਣੇ ਜੀਜੇ ਤੋਂ ਪ੍ਰੈਗਨੈਂਟ ਵੀ ਹੋ ਜਾਂਦੀ ਹੈ, ਇਹਦੇ ਨਾਲ ਬੱਚਾ ਹੋਣ ਵਾਲਾ ਹੁੰਦਾ ਆ। ਇਹ ਵਿਆਹ ਵੀ ਕਰਵਾਉਣਾ ਚਾਹੁੰਦੇ ਸੀਗੇ, ਪਰ ਕੁਝ ਕਾਰਨਾਂ ਕਰਕੇ ਇਹਨਾਂ ਦਾ ਵਿਆਹ ਨਹੀਂ ਹੋ ਸਕਿਆ। ਹੁਣ ਇਸ ਤੋਂ ਬਾਅਦ ਕੀ ਹੁੰਦਾ ਹੈ, ਬੱਚਾ ਅਬੋਰਟ ਕਰਵਾ ਦਿੰਦੇ ਆ। ਤਾਂ ਹੁਣ ਇਹਦੀ ਜਿਹੜੀ ਆਪਣੀ ਭੈਣ ਦੇ ਨਾਲ ਜੈਲਸੀ ਸੀਗੀ, ਉਹ ਦਿਨੋਂ ਦਿਨ ਵੱਧ ਰਹੀ ਹੁੰਦੀ ਹੈ। ਆਪਣੇ ਜੀਜੇ ਨੂੰ ਲਗਾਤਾਰ ਮੈਸੇਜ ਕਰਦੀ ਹੁੰਦੀ ਹੈ ਕਿ ਤੂੰ ਉਹ ਤੋਂ ਦੂਰ ਰਹਿ, ਤੂੰ ਮੇਰੇ ਨਾਲ ਵਿਆਹ ਕਰਵਾ। ਪਰ ਜੀਜਾ ਇਹਦੀਆਂ ਹਰਕਤਾਂ ਤੋਂ ਹੁਣ ਤੰਗ ਆ ਚੁੱਕਿਆ ਸੀਗਾ। ਕਿਤੇ ਨਾ ਕਿਤੇ ਉਹਨੂੰ ਲੱਗਦਾ ਸੀਗਾ ਕਿ ਮੈਨੂੰ ਆਪਣੀ ਵਾਈਫ ਨੂੰ ਚੀਟ ਨਹੀਂ ਕਰਨਾ ਚਾਹੀਦਾ, ਮੈਨੂੰ ਇਹਦਾ ਪਿੱਛਾ ਛੱਡਣਾ ਚਾਹੀਦਾ ਆ, ਇਹ ਸਭ ਕੁਝ ਗਲਤ ਆ। ਪਰ ਇਹ ਸਭ ਕੁਝ ਉਹਨੂੰ ਬਾਅਦ 'ਚ ਰੀਅਲਾਈਜ਼ ਹੋਇਆ, ਉਹਨੂੰ ਪਹਿਲਾਂ ਹੀ ਇਸ ਚੀਜ਼ ਨੂੰ ਕਰਨ ਤੋਂ ਪਹਿਲਾਂ ਇਹ ਸਭ ਕੁਝ ਸੋਚਣਾ ਚਾਹੀਦਾ ਸੀਗਾ, ਪਰ ਨਹੀਂ। ਹੁਣ ਇਹ ਜਿਹੜਾ ਰਿਸ਼ਤਾ ਸੀਗਾ ਬਹੁਤ ਅੱਗੇ ਵੱਧ ਗਿਆ ਹੁੰਦਾ ਆ। ਜਿਹੜੀ ਛੋਟੀ ਭੈਣ ਹੁੰਦੀ ਉਹ ਇਸ ਇਸ ਰਿਸ਼ਤੇ ਨੂੰ ਲੈ ਕੇ ਬੜੀ ਹੀ ਜ਼ਿਆਦਾ ਸੀਰੀਅਸ ਹੋ ਜਾਂਦੀ ਹੈ। ਹੁਣ ਉਹ ਕੀ ਕਰਦੀ ਹੈ, ਆਪਣੀ ਭੈਣ ਨੂੰ ਮਰਵਾਉਣ ਦੀਆਂ ਪਲੈਨਿੰਗਾਂ ਕਰਨੀਆਂ ਸ਼ੁਰੂ ਕਰਦੀ ਹੈ। ਹੁਣ ਉਹ ਪਹਿਲਾਂ ਤਾਂ ਨੈੱਟ 'ਤੇ ਵੀ ਸਰਚ ਕਰਦੀ ਹੈ ਕਿ ਸੱਪ ਦੇ ਜ਼ਹਿਰ ਦੇ ਨਾਲ ਕਿਸੇ ਨੂੰ ਕਿੱਦਾਂ ਮਾਰਿਆ ਜਾਏ ਜਾਂ ਕਤਲ ਕਰਨ ਦੇ ਤਰੀਕੇ, ਹੋਰ ਵੀ ਕਈ ਤਰੀਕੇ ਲੱਭਦੀ ਹੈ। ਹੁਣ ਉਹਨੂੰ ਇੱਥੇ ਹੀ ਇੱਕ ਬਾਬਾ ਮਿਲਦਾ ਆ, ਜੋ ਕਿ ਇੱਕ ਤਾਂਤਰਿਕ ਹੁੰਦਾ ਆ ਪਾਕਿਸਤਾਨ ਤੋਂ। ਇਹ ਉਹਦੇ ਅਕਾਊਂਟ ਦੇ ਵਿੱਚ ਪੰਜ ਹਜ਼ਾਰ ਪਾਉਂਡ ਵੀ ਸੈਂਡ ਕਰਦੀ ਆ ਉਹਨੂੰ ਆਪਣੀ ਭੈਣ ਨੂੰ ਮਰਵਾਉਣ ਦੇ ਲਈ। ਪਰ ਉਹਦੇ ਨਾਲ ਕੀ ਹੋਣਾ ਸੀ? ਕੁਝ ਨਹੀਂ, ਉਹ ਪੈਸੇ ਲੈ ਕੇ ਭੱਜ ਗਿਆ। ਤਾਂ ਇਹ ਕੁਝ ਨਹੀਂ ਹੋਇਆ ਇਹਦੇ ਵਿੱਚ ਵੀ। ਤਾਂ ਹੁਣ ਇਹ ਖੁਦ ਤੋਂ ਪਲੈਨਿੰਗਾਂ ਕਰਦੀ ਹੈ ਕਿ ਮੈਂ ਖੁਦ ਉਹਦਾ ਕਤਲ ਕਰਨਾ ਆ, ਮੈਂ ਕਿੱਦਾਂ ਕਰਾਂ। ਹੁਣ ਸਾਰੀਆਂ ਸਰਚ ਵਗੈਰਾ ਕਰਦੀ ਹੈ, ਪਰ ਇਹਦੇ ਜੀਜੇ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਹੁੰਦਾ ਕਿ ਇਹ ਕੀ ਕਰ ਰਹੀ ਹੈ। ਉਹ ਇਹ ਤੋਂ ਪਿੱਛਾ ਛੁਡਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਆ। ਹੁਣ ਉਹ ਕਈ ਵਾਰੀ ਇਹਨੂੰ ਬਲੌਕ ਵੀ ਕਰ ਦਿੰਦਾ। ਹੁਣ ਉਹਨੂੰ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਇਹ ਹੁਣ ਮੇਰੇ ਹੱਥੋਂ ਨਿਕਲਦਾ ਜਾ ਰਿਹਾ ਆ, ਤੇ ਨਾਲੇ ਇਹਨਾਂ ਨੇ ਪੱਚੀ ਮਈ ਦੋ ਹਜ਼ਾਰ ਸੋਲਾਂ ਨੂੰ ਇਹਨਾਂ ਸ਼ਿਫਟ ਵੀ ਕਰ ਜਾਣਾ ਆ, ਤਾਂ ਫਿਰ ਮੇਰੇ ਹੱਥ ਕੀ ਲੱਗਿਆ, ਇਹ ਵੀ ਚਲਾ ਜਾਏਗਾ ਤੇ ਮੈਂ ਜੋ ਆਪਣੀ ਜ਼ਿੰਦਗੀ ਖਰਾਬ ਕੀਤੀ ਇਹਦੇ ਪਿੱਛੇ ਉਹ ਅਲੱਗ। ਤਾਂ ਹੁਣ ਉਹ ਸੋਚਦੀ ਹੈ ਕਿ ਹੁਣ ਮੈਨੂੰ ਹੀ ਖੁਦ ਖੁਦ ਨੂੰ ਹੀ ਕੁਝ ਕਰਨਾ ਪੈਣਾ ਆ। ਹੁਣ ਉਹ ਕੀ ਕਰਦੀ ਹੈ, ਤੇਈ ਮਈ ਨੂੰ ਜੋ ਇਹ ਜੋ ਵੀ ਘਟਨਾ ਨੂੰ ਇਹਨੇ ਅੰਜਾਮ ਦਿੱਤਾ, ਇਹ ਕਾਲੇ ਕੱਪੜੇ ਪਾਉਂਦੀ ਹੈ, ਕਾਲੇ ਗਲਵਸ ਪਾਉਂਦੀ ਹੈ, ਆਪਣੀ ਭੈਣ ਨੂੰ ਘਰ ਬੁਲਾ ਕੇ ਉਹਦੇ ਉੱਤੇ ਚਾਕੂ ਦੇ ਨਾਲ ਲਗਾਤਾਰ ਵਾਰ ਕਰਦੀ ਹੈ ਤੇ ਉਹਨੂੰ ਮਾਰ ਦਿੰਦੀ ਹੈ। ਹੁਣ ਉਹਨੂੰ ਖਤਮ ਕਰਨ ਤੋਂ ਬਾਅਦ ਇਹ ਸਾਰਾ ਨਾਟਕ ਸੀਗਾ ਜੋ ਕਰਦੀ ਹੈ, ਪੁਲਿਸ ਨੂੰ ਫੋਨ ਕਰਦੀ ਹੈ, ਆਪਣੇ ਮਾਪਿਆਂ ਨੂੰ ਫੋਨ ਕਰਦੀ ਕਿ ਇੱਦਾਂ ਦਾ ਕਤਲ ਹੋ ਗਿਆ।
ਤੇ ਹੁਣ ਜਦੋਂ ਪੁਲਿਸ ਹੈ ਜਿਹੜੀ ਸਾਰੀ ਗੱਲ ਸੁਣਦੀ ਹੈ ਇਸ ਕੇਸ ਬਾਰੇ, ਜਦੋਂ ਸਾਰਾ ਕੁਝ ਖੁਲਾਸਾ ਹੁੰਦਾ ਆ, ਫਿਰ ਕੇਸ ਹੈ ਜਿਹੜਾ ਕੋਰਟ ਵਿੱਚ ਜਾਂਦਾ ਹੈ ਤੇ ਕੋਰਟ ਵੱਲੋਂ ਜਦੋਂ ਇਸ ਕੇਸ ਤੇ ਫੈਸਲਾ ਹੁੰਦਾ ਆ, ਇਹਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਤੇ ਉਮਰ ਕੈਦ ਦੀ ਸਜ਼ਾ ਬਾਈ ਸਾਲ ਤੱਕ ਇਹ ਬਿਨਾਂ ਪੈਰੋਲ ਤੋਂ ਇਹਨੂੰ ਉਮਰ ਕੈਦ ਦੀ ਸਜ਼ਾ ਕੱਟਣੀ ਪੈਣੀ ਹੈ। ਤੇ ਇੱਕ ਭੈਣ ਵੱਲੋਂ ਹੀ ਇੱਕ ਭੈਣ ਦਾ ਘਰ ਖਰਾਬ ਕਰ ਦਿੱਤਾ ਗਿਆ, ਭੈਣ ਨੂੰ ਜਾਨੋਂ ਖਤਮ ਕਰ ਦਿੱਤਾ ਗਿਆ ਔਰ ਉਹ ਬੱਚਿਆਂ ਦਾ ਕੀ ਕਸੂਰ ਸੀਗਾ ਜਿਨ੍ਹਾਂ ਤੋਂ ਉਹਨਾਂ ਦੀ ਮਾਂ ਖੋਹ ਲਈ ਗਈ। ਤੇ ਉਹ ਜਿਹੜਾ ਸ਼ਖਸ ਸੀਗਾ ਜਿਹਦੇ ਨਾਲ ਜਿਹਦੇ ਨਾਲ ਇਹਦਾ ਨਜਾਇਜ਼ ਰਿਸ਼ਤਾ ਸੀਗਾ, ਉਹ ਇਸ ਇਹ ਕਹਿ ਕੇ ਬਚ ਗਿਆ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ ਔਰ ਨਾ ਹੀ ਉਹਦੇ ਖਿਲਾਫ ਕੋਈ ਸਬੂਤ ਮਿਲੇ। ਤਾਂ ਉਹ ਗਲਤ ਕਰਨ ਦੇ ਬਾਵਜੂਦ ਵੀ ਉਹ ਬਚ ਗਿਆ। ਕਿ ਤੁਹਾਡੀ ਨਜ਼ਰ 'ਚ ਇਹ ਸਹੀ ਹੈ ਕਿ ਉਹਨੂੰ ਕੋਈ ਸਜ਼ਾ ਨਹੀਂ ਮਿਲੀ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਤੇ ਇਹ ਸੀਗੀ ਦੋ ਪਾਕਿਸਤਾਨੀ ਭੈਣਾਂ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।